ਪੰਜ ਨੰਬਰ ਪਾਵਨ ਪੌੜੀ। ਆਓ ਇਹਨਾਂ ਪਾਵਨ ਬਚਨਾਂ ਦੇ ਵਿਚਾਰ ਵਿੱਚ ਜੁੜੀਏ। ਸਤਿਗੁਰੂ ਜੀ ਨੇ ਇੱਕ ਅਸਲੀਅਤ ਮਨੁੱਖਤਾ ਦੀ ਸਾਡੇ ਸਾਹਮਣੇ ਰੱਖੀ ਹੈ। ਅਖੀਰ ਪੌੜੀ ਦੇ ਬਚਨ ਨੂੰ ਰਹਾਉ ਦਾ ਬੰਦ, ਰਹਾਉ ਦੀ ਪੰਕਤੀ ਮੰਨਿਆ ਜਾਂਦਾ ਹੈ, ਵਿਸ਼ਾ ਮੰਨਿਆ ਜਾਂਦਾ ਹੈ। ਜੇ ਜ਼ਰਵਾਣਾ ਪਰਹਰੈ ਜ਼ਰ ਵੇਸ ਕਰਿੰਦੀ ਆਈਐ, ਕੋ ਰਹੇ ਨਾ ਭਰੀਐ ਪਾਈਐ। ਪਹਿਲੀ ਬੇਨਤੀ ਵੀ ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਗੁਰਬਾਣੀ ਦੇ ਵਿਸ਼ਰਾਮ ਬਹੁਤ ਜ਼ਰੂਰੀ ਨੇ, ਚਾਹੇ ਆਪਾਂ ਪਾਠ ਕਰ ਰਹੇ ਹਾਂ, ਚਾਹੇ ਆਪਾਂ ਕੀਰਤਨ ਕਰ ਰਹੇ ਹਾਂ। ਬਹੁਤ ਐਸੇ ਸ਼ਬਦ ਨੇ ਜਿਨ੍ਹਾਂ ਦੇ ਅਸੀਂ ਜਿਹੜੇ ਉਚਾਰਨ ਕਰਦਿਆਂ ਹੋਇਆਂ ਵਿਸ਼ਰਾਮ ਦਾ ਧਿਆਨ ਨਹੀਂ ਦਿੱਤਾ, ਤਾਂ ਕਰਕੇ ਉਹਦੇ ਅਰਥ ਦੇ ਅਨਰਥ ਵੀ ਬਣ ਜਾਂਦੇ ਹਨ। ਜੋ ਗੱਲ ਚੱਲ ਰਹੀ ਹੈ ਉਹ ਸਮਝਣੀ ਕਈ ਵਾਰੀ ਔਖੀ ਹੋ ਜਾਂਦੀ ਹੈ, ਕਿਉਂਕਿ ਵਿਸ਼ਰਾਮ ਸਹੀ ਨਹੀਂ ਲੱਗਿਆ। ਜਿਵੇਂ ਆਪਾਂ ਨਿਤਨੇਮ ਦੀ ਬਾਣੀ ਦਾ ਜ਼ਿਕਰ ਕਰਦੇ ਹਾਂ, ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੇ ਵਿਭੂਤ, ਚਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਜੁਗਤ ਦੇ ਉੱਤੇ ਰੁਕਣਾ ਹੈ, ਕਿਉਂਕਿ ਜੁਗਤ ਦਾ ਸੰਬੰਧ ਡੰਡੇ ਨਾਲ ਨਹੀਂ ਹੈ, ਪ੍ਰਤੀਤ ਦਾ ਸੰਬੰਧ ਡੰਡੇ ਨਾਲ ਹੈ। ਤਾਂ ਕਰਕੇ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਤੋ ਇਸੇ ਤਰ੍ਹਾਂ ਸੁੱਚ ਹੋਵੇ ਤਾਂ ਅਸਲ ਸੁੱਚਮਤਾ ਤੇ ਤਾਂ ਹੀ ਹੈ, ਆਸਾ ਕੀ ਵਾਰ ਬਚਨ ਸੱਚ ਪਾਈਐ, ਜਦੋਂ ਸੱਚ ਪਾ ਲਿਆ। ਜੇ ਆਪਾਂ ਪੜ੍ਹੀਏ ਵੀ ਸੁੱਚ ਹੋਵੇ ਤਾਂ ਸੱਚ ਪਾਈਏ, ਵੀ ਸੁੱਚਮਤਾ ਹੋਵੇਗੀ ਤੇ ਸੱਚ ਪਾ ਲਿਆ, ਨਹੀਂ, ਫਿਰ ਉਸ ਸਿਧਾਂਤ ਤੇ ਉਲਟ ਵਿਚਾਰ ਚੱਲ ਜਾਏਗੀ। ਐਸੇ ਕਈ ਸ਼ਬਦ ਨੇ, ਕਿਸੇ ਦਿਨ ਆਪਾਂ ਫਿਰ ਵਿਚਾਰਾਂਗੇ। ਸਮੇਂ ਨੂੰ ਮੁੱਖ ਵੇਖ ਰੱਖਦੇ ਹੋਏ ਆਪਾਂ ਕੋ ਰਹੈ ਨਾ ਇੱਥੇ ਰੁਕਣਾ ਆਪਾਂ ਵੀ ਕੋਈ ਸਥਿਰ ਨਹੀਂ ਰਹਿੰਦਾ, ਭਰੀਐ ਪਾਈਐ, ਪਾਈ ਭਰ ਜਾਂਦੀ ਹੈ। ਹੁਣ ਇਹ ਧਿਆਨ ਰੱਖੀਏ ਆਪਾਂ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਘੜੀਆਂ ਨਹੀਂ ਹੁੰਦੀਆਂ ਸਨ ਤੇ ਸਮੇਂ ਨੂੰ ਅੰਦਾਜ਼ਾ ਲਾਉਣ ਲਈ, ਸਮੇਂ ਨੂੰ ਦੇਖਣ ਦੇ ਲਈ, ਸਮੇਂ ਵਿੱਚ ਰਹਿਣ ਦੇ ਲਈ, ਆਪਣੀ ਕੋਈ ਰੂਟੀਨ ਬਣਾਉਣ ਦੇ ਲਈ, ਸਮੇਂ ਬੰਦ ਹੋਣ ਲਈ ਨਿਯਮ ਬਣਾਏ ਗਏ। ਉਹਨਾਂ ਨਿਯਮਾਂ ਦੇ ਵਿੱਚੋਂ, ਖੋਜਾਂ ਦੇ ਵਿੱਚੋਂ ਇੱਕ ਭਾਂਡਾ ਬਣਾ ਕੇ ਉਹਦੇ ਵਿੱਚ ਦੋ ਚੀਜ਼ਾਂ ਸਨ। ਇੱਕ ਰੇਤ ਦਾ ਵੀ ਜ਼ਿਕਰ ਮਿਲਦਾ ਹੈ, ਬਰੀਕ ਛੇਕ ਉਹਦੇ ਵਿੱਚੋਂ ਰੇਤ ਜਾਂ ਫਿਰ ਦੂਜਾ ਪਾਣੀ, ਪਾਣੀ ਦੀ ਤੁਪਕ ਥੋੜ੍ਹੀ ਥੋੜ੍ਹੀ ਡਿੱਗਦੀ ਰਹਿਣੀ, ਡਿੱਗਦੀ ਰਹਿਣੀ।
ਤੇ ਉਹ ਭਾਂਡਾ ਫਿਰ ਇੱਕ ਇੱਕ ਤੁਪਕ ਕਰਕੇ ਭਰ ਜਾਂਦਾ ਸੀ। ਹੁਣ ਜਿਸ ਸਮੇਂ ਦੇ ਵਿੱਚ ਭਰਿਆ ਓਨਾ ਸਮਾਂ ਯਾਦ ਰੱਖ ਲਿਆ ਜਾਂਦਾ ਸੀ ਤੇ ਅੰਦਾਜ਼ਾ ਹੋ ਜਾਂਦਾ ਸੀ ਵੀ ਇੰਨਾ ਕੁ ਭਾਂਡਾ ਭਰ ਗਿਆ ਤੇ ਇੰਨਾ ਕੁ ਰਹਿ ਗਿਆ, ਵੀ ਉਹਦੇ ਤੋਂ ਇੱਕ ਅੰਦਾਜ਼ਾ ਲਾ ਕੇ ਮਨੁੱਖ ਆਪਣੇ ਕੰਮ ਕਾਰ ਜਾਂ ਜ਼ਿੰਦਗੀ ਨੂੰ ਇੱਕ ਨਿਯਮ ਦੇ ਵਿੱਚ ਢਾਲਣ ਦਾ ਯਤਨ ਕਰਦਾ ਸੀ। ਤਾਂ ਕਰਕੇ ਉੱਥੇ ਗੁਰੂ ਸਾਹਿਬ ਕਹਿੰਦੇ ਇੱਕ ਇੱਕ ਬੂੰਦ ਕਰਕੇ ਜਿਹੜਾ ਉਹ ਭਾਂਡਾ ਹੈ ਉਹ ਤੇ ਭਰ ਹੀ ਜਾਣਾ, ਥੋੜ੍ਹਾ ਥੋੜ੍ਹਾ ਕਰਕੇ ਭਾਂਡਾ ਤੇ ਭਰ ਹੀ ਜਾਣਾ ਹੈ। ਮਤਲਬ ਇਹ ਹੈ ਵੀ ਇੱਕ ਇੱਕ ਸਵਾਸ ਕਰਕੇ, ਜਿਹਨੂੰ ਅਸੀਂ ਬਾਣੀ ਵਿੱਚ ਪੜ੍ਹਦੇ ਹਾਂ, ਦਿਨ ਤੇ ਪਹਿਰ ਪਹਿਰ ਤੇ ਘੜੀਆਂ ਆਵ ਘਟੇ ਤਨ ਛੀਜੈ। ਜਿਹਨੂੰ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ ਵੀ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ, ਛਿਨ ਛਿਨ ਅਉਧ ਬਿਹਾਤ ਹੈ। ਇੱਕ ਇੱਕ ਸਾਹ ਕਰਕੇ, ਇੱਕ ਇੱਕ ਦਿਨ ਕਰਕੇ, ਇੱਕ ਇੱਕ ਪਲ ਕਰਕੇ ਅਉਧ ਬਿਹਾਤ ਹੈ, ਲੰਘਦੀ ਜਾ ਰਹੀ ਹੈ, ਬਹਿਤੀ ਜਾਤ ਫੁੱਟੇ ਘਟ ਜਿਉ ਪਾਨੀ। ਗੁਰੂ ਸਾਹਿਬ ਕਹਿੰਦੇ ਕੋ ਰਹੈ ਨਾ ਭਰੀਐ ਪਾਈਐ, ਪਾਈ ਭਰ ਜਾਣੀ ਹੈ, ਜ਼ਿੰਦਗੀ ਖਤਮ ਹੋ ਜਾਣੀ ਹੈ, ਸਵਾਸ ਖਤਮ ਹੋ ਜਾਣੀ ਨੇ, ਇੱਥੇ ਕਿਸੇ ਨੇ ਸਥਿਰ ਨਹੀਂ ਰਹਿਣਾ। ਹੁਣ ਇਹਨਾਂ ਪਾਵਨ ਬਚਨਾਂ ਦਾ ਮਤਲਬ ਇਹ ਹੈ, ਗੁਰੂ ਸਾਹਿਬ ਮਨੁੱਖ ਦੇ ਹਿਰਦੇ ਵਿੱਚ ਇਹ ਗੱਲ ਪਾ ਰਹੇ ਨੇ ਕਿ ਭਾਈ ਧਰਮ ਕਮਾ ਲੈ, ਇਨਸਾਨੀਅਤ ਕਮਾ ਲੈ, ਪਾਪ ਕਰਕੇ, ਬੁਰੇ ਕੰਮ ਕਰਕੇ ਕਿੰਨਾ ਸਮਾਂ ਤੂੰ ਆਪਣੇ ਜ਼ੋਰ ਦੇ ਉੱਤੇ ਜ਼ਿੰਦਗੀ ਕੱਢ ਸਕਦਾ ਹੈ। ਅਖੀਰ ਅੰਤ ਤੇ ਹੈ ਨਾ, ਇਹ ਤੇ ਹੈ ਨਹੀਂ ਵੀ ਤੂੰ ਬਹੁਤਾ ਬਲਵਾਨ ਹੋ ਜਾਏਗਾ, ਬਹੁਤਾ ਅਮੀਰ ਹੋ ਜਾਏਗਾ, ਬਹੁਤਾ ਵੱਡਾ ਹੋ ਜਾਏਗਾ ਤੇ ਤੇ ਮਰਨਾ ਤੇਰਾ ਡਿਲੇ ਹੋ ਜਾਏਗਾ। ਇਹ ਤੇ ਹੈ ਨਹੀਂ ਵੀ ਗਰੀਬ ਨੂੰ ਮੌਤ ਛੇਤੀ ਆ ਜਾਂਦੀ ਹੈ। ਵੈਸੇ ਸਰਚ ਕਰੀਏ ਤੇ ਗਰੀਬ ਲੰਮਾ ਜੀ ਜਾਂਦਾ ਹੈ, ਕਿਉਂਕਿ ਚਿੰਤਾ ਮੁਕਤ ਬਹੁਤਾ ਰਹਿੰਦਾ ਹੈ। ਜਿੰਨਾ ਹੈ ਸਬਰ 'ਚ ਹੈ, ਸ਼ੁਕਰ 'ਚ ਹੈ। ਤੇ ਜਿੰਨਾ ਜਿਹਦੇ ਕੋਲ ਬਹੁਤਾ ਹੈ, ਬਾਣੀ ਦੇ ਵਿੱਚ ਜਿੰਨੀ ਵੀ ਵਿਚਾਰਾਂ ਲਿਖੀਆਂ ਬੜੀ ਸਮਝਣ ਵਾਲੀਆਂ ਨੇ। ਵੱਡੇ ਵੱਡੇ ਜੋ ਦਿਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਗਰੀਬ ਕੋਲ ਵੀ ਚਿੰਤਾ ਹੈ, ਪਰ ਇੱਕ ਦਾਇਰਾ ਹੈ, ਇੱਕ ਸੀਮਤ ਹੈ। ਜਿੰਨੇ ਜਿੰਨੇ ਵੱਡੇ ਆ, ਉਨੀਆਂ ਵੱਡੀਆਂ ਅਸੀਂ ਚਿੰਤਾਵਾਂ ਪਾਲੀਆਂ ਹੋਈਆਂ। ਤਾਂ ਕਰਕੇ ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਤਾਂ ਕਰਕੇ ਬੇਨਤੀ ਗੁਰੂ ਸਾਹਿਬ ਕਹਿੰਦੇ ਸਰੀਰ ਤੇ ਰਹਿਣਾ ਨਹੀਂ ਭਾਈ, ਕਿਉਂ ਤੂੰ ਬੁਰਿਆਈ ਦਾ ਜਾਲ ਵਿਛਾ ਰਿਹਾ ਹੈ, ਕਿਉਂ ਤੂੰ ਕੰਡੇ ਬੀਜ ਰਿਹਾ ਹੈ, ਕਿਉਂ ਤੂੰ ਦੁੱਖ ਭੋਗ ਰਿਹਾ ਹੈ, ਕਿਉਂ ਤੂੰ ਸਕੂਨ ਖੋ ਰਿਹਾ। ਉਦਮੀ ਬਣ, ਮਿਹਨਤ ਕਰ, ਪਰ ਇਮਾਨਦਾਰੀ, ਇਨਸਾਫ, ਹੱਕ ਦੀ, ਸੱਚ ਦੀ। ਸੋ ਗੁਰੂ ਸਾਹਿਬ ਕਿਰਪਾ ਕਰਦੇ ਨੇ, ਨਾਉ ਤੇਰਾ ਨਿਰੰਕਾਰ ਹੈ, ਨਾਇ ਲਈਐ ਨਰਕ ਨਾ ਜਾਈਐ। ਸਤਿਗੁਰੂ ਕਹਿੰਦੇ, ਹੇ ਮੇਰੇ ਦਾਤੇ ਮਾਲਕ, ਤੇਰਾ ਨਾਮ ਨਿਰਆਕਾਰ ਹੈ, ਆਕਾਰ ਵਿੱਚ ਨਹੀਂ ਆਉਂਦਾ ਤੂੰ, ਰੂਪ ਨਾ ਰੇਖ ਨਾ ਰੰਗ ਕਿਛ। ਨਾਇ ਲਈਐ, ਹੁਣ ਜਦੋਂ ਆਕਾਰ ਵਿੱਚ ਨਹੀਂ, ਉਹ ਗੁਣਾਂ ਦਾ ਸੋਮਾ ਹੈ। ਉਹਦੇ ਨਾਮ ਨੂੰ ਲੈਣਾ ਮਤਲਬ ਉਹਦੇ ਗੁਣ ਨੂੰ ਧਾਰਨ ਕਰ ਲੈਣਾ, ਬੜਾ ਸੌਖਾ ਜਿਹਾ ਨਿਯਮ ਹੈ। ਜੇ ਉਹ ਆਕਾਰ ਵਿੱਚ ਹੋਵੇ, ਆਕਾਰ ਧਿਆਨ ਵਿੱਚ ਰੱਖਿਆ ਜਾਵੇ ਤੇ ਆਕਾਰ ਨੂੰ ਪੂਜਿਆ ਜਾਵੇ, ਪਰ ਜਦੋਂ ਉਹਦਾ ਆਕਾਰ ਹੀ ਨਹੀਂ, ਉਹਦਾ ਨਾਮ ਹੀ ਉਹਦਾ ਗੁਣ ਹੈ, ਉਹਦੇ ਗੁਣ ਨੂੰ ਧਾਰਨ ਕਰਨਾ ਹੀ ਨਾਮ ਜਪਣਾ ਹੋ ਗਿਆ। ਗੁਰੂ ਸਾਹਿਬ ਕਹਿੰਦੇ ਨਿਸ਼ਚਿਤ ਹੈ, ਪੱਕੇ ਤੌਰ ਤੇ ਜਿਹੜੇ ਉਹਦੇ ਗੁਣਾਂ ਨੂੰ ਧਾਰਨ ਕਰ ਲੈਂਦੇ ਨੇ, ਉਹ ਨਰਕਾਂ ਦੇ ਭੋਗੀ ਨਹੀਂ ਬਣਦੇ, ਉਹਨਾਂ ਦੀ ਸੋਚ ਨਰਕਧਾਰੀ ਨਹੀਂ ਬਣਦੀ। ਹੁਣ ਨਰਕ ਤੇ ਸਵਰਗ, ਥੋੜ੍ਹੀ ਜਿਹੀ ਬੇਨਤੀ ਹੈ, ਇਹ ਮਨੁੱਖ ਨੇ ਦੋ ਚੀਜ਼ਾਂ ਧਿਆਨ ਵਿੱਚ ਰੱਖ ਕੇ ਆਪ ਬਣਾਏ, ਆਪ ਬਣਾਏ ਨੇ। ਇੱਕ ਸੀ ਡਰ ਅਤੇ ਦੂਜਾ ਸੀ ਲਾਰਾ। ਬੰਦੇ ਨੂੰ ਡਰਾਉਣ ਦੇ ਲਈ ਨਰਕ ਦਾ ਡਰ, ਸਵਰਗਾਂ ਵਿੱਚ ਉਹਨੂੰ ਪਹੁੰਚਾਉਣ ਦੇ ਲਈ ਝੂਠ ਬੋਲ ਦਿੱਤੇ, ਲਾਲਚ ਦੇ ਦਿੱਤੇ, ਲਾਰਾ ਦੇ ਦਿੱਤੇ, ਲਾਰੇ ਲਾ ਦਿੱਤੇ। ਹੁਣ ਧਿਆਨ ਦਿਓ, ਜਿਹੜੀ ਜਿਹੜੇ ਜਿਹੜੇ ਮਾਹੌਲ ਨੇ, ਜਿਹੜੇ ਜਿਹੜੇ ਧਰਮ ਨੇ ਜਾਂ ਜਿਹੜੇ ਜਿਹੜੇ ਲੋਕ ਜਿਸ ਧਰਮ ਨਾਲ, ਗ੍ਰੰਥ ਨਾਲ ਜੁੜੇ ਨੇ, ਉਹਨਾਂ ਸਾਰਿਆਂ ਦੇ ਨਰਕ ਤੇ ਸਵਰਗ ਅਲੱਗ-ਅਲੱਗ ਬਣਾਏ ਹੋਏ ਨੇ। ਉਹਨਾਂ ਸਾਰਿਆਂ ਦੇ ਜਿਹੜੇ ਬੰਦੇ ਇੱਥੇ ਕਾਮੀ ਬਿਰਤੀ ਦੇ ਸਨ, ਉਹ ਤਪੱਸਿਆ ਤੇ ਸਰੀਰਕ ਤੌਰ ਤੇ ਕਰਦੇ ਰਹੇ, ਜੰਗਲ ਬਹਿ ਗਏ, ਗ੍ਰਸਤਤਾ ਤੋਂ ਭੱਜ ਗਏ, ਧਰਮੀ ਦਿਸਣ ਦੇ ਲਈ ਬਹੁਤ ਜਦੋਜਹਿਦ ਕੀਤੀ। ਹਾਲਾਂਕਿ ਪਰਿਵਾਰ, ਗ੍ਰਸਤਤਾ, ਬੱਚਿਆਂ ਵਿੱਚ ਸੋਹਣਾ ਜੀਵਨ ਬਤੀਤ ਹੋ ਸਕਦਾ ਸੀ, ਗੁਰਮਤਿ ਅਨੁਸਾਰ ਉਹ ਵੀ ਧਰਮੀ ਨੇ, ਪਰ ਉਹਨਾਂ ਨੇ ਹੁਣ ਵੱਡਾ ਪੰਗਾ ਲੈ ਲਿਆ, ਗ੍ਰਸਤਤਾ, ਬੱਚੇ ਤਿਆਗ ਦਿੱਤੇ। ਹੁਣ ਮਨ ਦੀ ਜਿਹੜੀ ਇੱਕ ਕੁਦਰਤੀ ਇੱਛਾ ਉਹ ਤੇ ਨਹੀਂ ਖਤਮ ਕਰ ਸਕਦੇ। ਫਿਰ ਉਹਨਾਂ ਨੇ ਕੀ ਹੂਰਾਂ ਦੀ ਡਿਮਾਂਡ ਮਰਨ ਤੋਂ ਬਾਅਦ, ਮਤਲਬ ਅੰਦਰ ਦੀ ਕਰਤੂਤ ਨਹੀਂ ਤਿਆਗੀ। ਜਿੰਨੇ ਵੀ ਲੋਕ ਧਰਮੀ ਦਿਸਦੇ ਨੇ, ਉਹਨਾਂ ਨੇ ਅੱਗੇ ਸਵਰਗਾਂ ਦੇ ਵਿੱਚ ਹੂਰਾਂ ਤੇ ਨੂਰਾਂ ਦਾ ਧਿਆਨ ਰੱਖਿਆ, ਮਤਲਬ ਮਰਨ ਤੋਂ ਬਾਅਦ ਵੀ ਉਹਨਾਂ ਦੀ ਉਹ ਡਿਮਾਂਡ ਹੈ। ਵੱਡੇ ਵਿਸ਼ੇ ਵਿਕਾਰੀ ਹੋਣਗੇ ਫਿਰ ਉਹ। ਫਿਰ ਜਿਹੜੇ ਲੋਕ ਇੱਥੇ ਬਹੁਤ ਹੀ ਧੁੱਪ ਗਰਮੀ 'ਚ ਰਹਿ ਰਹੇ ਨੇ, ਉਹਨਾਂ ਨੇ ਕਹਿ ਦਿੱਤਾ ਉੱਪਰ ਤੇਲ ਦਾ ਕੜਾਹਾ ਰੱਖਿਆ ਹੋਇਆ ਸਜ਼ਾ ਦੇਣ ਦੇ ਲਈ।
ਜਿਹੜੇ ਬੰਦੇ ਇੱਥੇ ਜਿਹੜੇ ਗ੍ਰੰਥ ਇਹੋ ਜਿਹੇ ਦੇਸ਼ ਵਿੱਚ ਉਚਾਰਨ ਕੀਤੇ ਕਿ ਜਿੱਥੇ ਬਹੁਤੀ ਰੇਤ ਹੈ, ਰੇਤਲਾ ਇਲਾਕਾ ਹੈ, ਉੱਥੋਂ ਦੇ ਗ੍ਰੰਥ ਜਾਂ ਉੱਥੋਂ ਦੇ ਧਰਮਾਂ ਨੇ ਜਿਹੜਾ ਸਵਰਗ ਦਾ ਚਿੱਤਰ ਉਸਾਰਿਆ, ਉਹਦੇ ਵਿੱਚ ਉਹਨਾਂ ਨੇ ਬਹੁਤ ਬਾਗ ਤੇ ਬਹੁਤ ਫਲ ਤੇ ਬਹੁਤ ਪੰਛੀ ਦਿਖਾ ਦਿੱਤੇ। ਕਿਉਂ? ਕਿਉਂਕਿ ਉਹਨਾਂ ਨੂੰ ਇੱਥੇ ਦੀ ਜ਼ਿੰਦਗੀ ਚੋਂ ਦਿਸੇ ਨਹੀਂ, ਸਵਰਗ ਦੇ ਵਿੱਚ ਉਹਨਾਂ ਨੇ ਉਹ ਦਿਖਾ ਦਿੱਤੇ। ਮਤਲਬ ਹਰ ਇੱਕ ਧਰਮ ਦਾ, ਹਰ ਇੱਕ ਗ੍ਰੰਥ ਦਾ ਨਰਕ ਤੇ ਸਵਰਗ ਅਲੱਗ ਹੈ। ਗੁਰਬਾਣੀ ਵਿੱਚ ਵੀ ਨਰਕ ਸਵਰਗ ਹੈ, ਉਹ ਮਰਨ ਤੋਂ ਬਾਅਦ ਨਹੀਂ। ਨਾਨਕ ਏਵ ਨਾ ਜਾਪਈ ਕਿੱਥੇ ਜਾਹੇ ਸਮਾਏ। ਗੁਰਬਾਣੀ ਵਿੱਚ ਤੇ ਮਹਾਰਾਜ ਕਹਿ ਰਹੇ ਨੇ, ਤੂੰ ਹੁਣ ਤੇ ਨਹੀਂ ਨਰਕ ਭੋਗ ਰਿਹਾ, ਤੇਰੀ ਸੋਚ ਹੁਣ ਤੇ ਨਹੀਂ ਨਰਕ ਵਰਗੀ। ਨਰਕ 'ਚ ਕੀ ਹੈ? ਦੁੱਖ ਹੀ ਹੈ, ਤੇ ਤੂੰ ਇੱਥੇ ਦੁੱਖ ਤੇ ਨਹੀਂ ਬੀਜ ਰਿਹਾ। ਤੇ ਸਵਰਗ ਕੀ ਹੈ? ਸ਼ੁਕਰ ਹੈ, ਰਜ਼ਾ ਹੈ, ਜ਼ਿੰਦਗੀ ਜਿਉਣ ਦਾ ਢੰਗ ਹੈ, ਗਿਆਨ ਹੈ, ਸਮਝ ਹੈ, ਤੇ ਉਹ ਸਵਰਗ ਦੀ ਜ਼ਿੰਦਗੀ ਜੀ ਰਿਹਾ ਹੈ। ਜਿਹੜੇ ਬਣਾਏ ਹੋਏ ਨਕਲੀ ਅਖੌਤੀ ਨਰਕ ਸਵਰਗ ਸੰਤਨ ਦੋ ਰਾਦੇ, ਗੁਰੂ ਦੀ ਸੋਚ ਵਾਲੇ ਨੇ ਤੇ ਉਹਨਾਂ ਨੂੰ ਰੱਦ ਕਰ ਦਿੱਤਾ, ਉਹਨਾਂ ਨੂੰ ਮੰਨਿਆ ਹੀ ਨਹੀਂ। ਤਾਂ ਕਰਕੇ ਮਹਾਰਾਜ ਕਹਿੰਦੇ ਜਿਹੜੇ ਤੇਰੇ ਨਾਮ ਨੂੰ ਲੈ ਲੈਂਦੇ ਨੇ, ਇਸੇ ਜ਼ਿੰਦਗੀ ਨੂੰ ਸਵਰਗ ਬਣਾ ਲੈਂਦੇ ਨੇ। ਉਹ ਜਿੱਥੇ ਜਿੱਥੇ ਵੀ ਜਾਂਦੇ ਨੇ, ਉਹ ਸਵਰਗ ਦਾ ਖਜ਼ਾਨਾ, ਸਵਰਗ ਦੀ ਅਵਸਥਾ ਨਾਲ ਲੈ ਕੇ ਜਾਂਦੇ ਨੇ। ਤਾਂ ਕਰਕੇ ਜਹਾਂ ਜਾਈਏ ਤਹਾਂ ਸੁਹੇਲੇ। ਕਈ ਬੰਦੇ ਜਿੱਥੇ ਜਾਂਦੇ ਨੇ ਉੱਥੇ ਉੱਥੇ ਉਹ ਬੇੜਾ ਗਰਕ ਕਰਦੇ ਜਾਂਦੇ ਨੇ। ਕਈ ਬੰਦੇ ਦੇ ਸੁਭਾਅ ਹੁੰਦੇ ਨੇ, ਜਿੱਥੇ ਵੀ ਗਏ ਉੱਥੇ ਬਸ ਇਹੋ ਜਿਹਾ ਮਾਹੌਲ ਸਿਰਜ ਦਿੰਦੇ ਨੇ ਵੀ ਤੌਬਾ ਤੌਬਾ ਤੌਬਾ, ਡਰ ਜਾਂਦੇ ਨੇ ਲੋਕ। ਤੇ ਕਈ ਬੰਦੇ ਇਹੋ ਜਿਹੇ ਨੇ ਆਪਣੇ ਨਾਲ ਜਿੱਥੇ ਜਾਂਦੇ ਨੇ, ਆਪਾਂ ਪਿੱਛੇ ਸਾਂਝ ਕੀਤੀ ਸੀ ਨਾ, ਕਈ ਵਾਰੀ ਕਿਤੇ ਯਾਤਰਾ ਜਾ ਰਹੀ ਹੋਵੇ ਨਾ, ਉਹ ਲਿਸਟ ਤਿਆਰ ਕੀਤੀ ਕਿ ਦਸ ਪੰਦਰਾਂ ਬੰਦੇ ਦੀ ਵੀ ਆਪਾਂ ਇਹਨਾਂ ਨੇ ਇੰਜੋਏ ਕਰਨ ਜਾਣਾ। ਇੱਕ ਨਾਮ ਪੜ੍ਹਿਆ, ਉਹ ਖੁਸ਼ ਹੋ ਗਏ, ਵਾਹ, ਕਹਿੰਦੇ ਇਹ ਵੀ ਇਹ ਬੰਦਾ ਵੀ ਨਾਲ ਜਾਏਗਾ, ਇਹ ਬੰਦਾ ਖੁਸ਼ ਮਿਜਾਜ ਹੈ, ਇਹ ਬੰਦਾ ਨੌਲੇਜ ਵਾਲਾ ਹੈ, ਜਿੱਥੇ ਵੀ ਜਾਵਾਂਗੇ ਨੇ ਉੱਥੇ ਬੜੀਆਂ ਸੋਹਣੀਆਂ ਗੱਲਾਂ, ਸਾਡਾ ਦਿਲ ਵੀ ਲਾ ਕੇ ਰੱਖਣਾ ਤੇ ਸਾਨੂੰ ਇੰਜੋਏ ਵੀ ਕਰਨ ਨੂੰ ਮੌਕਾ ਮਿਲਣਾ, ਤੇ ਇਹਨੇ ਬੜੀ ਸਮਝ ਵਾਲੀ ਗੱਲ, ਸਿੱਖਿਆਵਾਂ ਵਾਲੀ ਗੱਲ ਤੇ ਮਨੋਰੰਜਨ ਵਾਲੀ ਗੱਲਾਂ, ਬਹੁਤ ਚੰਗੀਆਂ ਗੱਲਾਂ ਇਹਨੇ, ਇਹ ਬੰਦਾ ਜਾਏਗਾ ਤੇ ਵਾਹ ਵੀ ਵਾਹ, ਬਹੁਤ ਵਧੀਆ, ਕਿਹਨਾਂ ਨੇ ਅਰੇਂਜ ਕੀਤਾ ਜੀ, ਬਹੁਤ ਵਧੀਆ। ਅੱਛਾ, ਇੱਕ ਜਾ ਕੇ ਅੱਗੇ ਨਾਮ ਪੜ੍ਹਿਆ, ਉਹ ਕਹਿੰਦੇ ਇਹ ਬੰਦਾ ਵੀ ਜਾਏਗਾ, ਓਹੋ ਹੋ, ਇਹਨੇ ਤੇ ਸ਼ੁਰੂ 'ਚ ਹੀ ਗਾਲਾਂ ਕੱਢਣੀਆਂ, ਲੜਾਈ ਪੀਣੀ, ਉੱਥੇ ਵੀ ਇਹਨੇ ਸ਼ਰਾਬ ਦਾ ਪ੍ਰਬੰਧ ਕਰ ਲੈਣਾ, ਉੱਥੇ ਵੀ ਇਹਨੇ ਖਿਲਾਰੇ, ਸਾਡਾ ਧਿਆਨ ਤੇ ਇਹਦੇ 'ਚ ਹੀ ਰਹਿਣਾ, ਬਸ ਇਹਨੂੰ ਸੰਭਾਲਦੇ ਰਹੀਏ, ਇਹਦਾ ਸਾਫ਼ ਸਫਾਈਆ ਕਰ, ਇਹ ਬੰਦੇ ਨੂੰ ਵੀ ਲੈ ਕੇ ਜਾਵਾਂਗੇ, ਇਹਨੇ ਤੇ ਸਾਡਾ ਜਿਹੜਾ ਸਵਾਦ ਹੀ ਕਿਰਕਰਾ ਕਰ ਦਿੱਤਾ। ਇਹਦਾ ਮਤਲਬ ਕੋਈ ਬੰਦਾ ਇੱਥੇ ਨਰਕ ਜੀ ਰਿਹਾ, ਕੋਈ ਬੰਦਾ ਇੱਥੇ ਸਵਰਗ ਜੀ ਰਿਹਾ, ਪਰ ਗੁਰੂ ਸਾਹਿਬ ਕਹਿੰਦੇ ਜਿਹੜੇ ਤੇਰੇ ਗੁਣਾਂ ਨੂੰ ਧਾਰਨ ਕਰ ਲੈਂਦੇ ਨੇ ਉਹ ਮਨੁੱਖ ਨਿਸ਼ਚਿਤ ਹੈ, ਨਾ ਉਹ ਤੇਰਾ ਨਿਰੰਕਾਰ ਹੈ, ਨਾ ਲਈਐ ਨਰਕ ਨਾ ਜਾਈਏ। ਉਹ ਆਪਣੇ ਨਾਲ ਨਰਕ ਨਹੀਂ ਰੱਖਦੇ। ਕਿਉਂ? ਕਿਉਂਕਿ ਉਹ ਗੁਣਾਂ ਦੇ ਭਰਪੂਰ ਹੋਣ ਕਰਕੇ ਸਵਰਗ ਵਿੱਚ ਹੀ ਰਹਿੰਦੇ ਹਨ, ਸਵਰਗ ਵੰਡਦੇ ਹਨ।
ਜੀਉ ਪਿੰਡ ਸਭ ਤਿਸ ਦਾ। ਦੋ ਸ਼ਬਦ ਆਏ ਨੇ, ਪਿੰਡ, ਪਿੰਡ ਦਾ ਅਰਥ ਹੁੰਦਾ ਹੈ ਇਹ ਸਰੀਰ, ਬੋਡੀ, ਪਿੰਡਾ। ਇਹਦੇ ਵਿੱਚ ਇੱਕ ਤਾਕਤ ਕੰਮ ਕਰ ਰਹੀ ਹੈ, ਜਿਹਨੂੰ ਅਲੱਗ-ਅਲੱਗ ਨਾਮ ਬਾਣੀ ਦੇ ਵਿੱਚ ਰੱਖੇ ਗਏ ਨੇ। ਆਤਮਾ ਵੀ ਕਿਹਾ ਗਿਆ, ਜਿੰਦੜੀ ਵੀ ਕਿਹਾ ਗਿਆ, ਪੰਖੀ ਵੀ ਕਿਹਾ ਗਿਆ, ਅਲੱਗ-ਅਲੱਗ ਨਾਮ, ਜੋਤ ਵੀ ਕਿਹਾ ਗਿਆ। ਜੋ ਕਿਉਂਕਿ ਸਰੀਰ ਤੇ ਦਿਖ ਰਿਹਾ ਹੈ, ਇਹੋ ਜਿਹਾ ਵੀ ਕੁਝ ਵਿੱਚ ਹੈ ਜਿਹੜਾ ਸਰੀਰ ਨੂੰ ਚਲਾ ਰਿਹਾ। ਸਾਡੇ ਸਰੀਰ ਦੇ ਇੱਕ ਇੱਕ ਪਾਰਟ ਵੱਧ ਫੁੱਲ ਰਹੇ ਨੇ, ਕਿਰਿਆ ਦੇ ਵਿੱਚ ਨੇ। ਇੱਕ ਤੇ ਹੁੰਦਾ ਨਾ ਕਿਸੇ ਨੇ ਕੋਈ ਪੱਥਰ ਬਣਾ ਦਿੱਤਾ, ਉਹ ਪੱਥਰ ਜਿੱਥੇ ਬਣਾਇਆ ਉੱਥੇ ਹੀ ਖੜ੍ਹ ਗਿਆ। ਰੱਬ ਨੇ ਸਰੀਰ ਬਣਾਇਆ, ਕੁਦਰਤ ਨੇ ਸਾਨੂੰ ਸਰੀਰ ਦੀ ਦਾਤ ਦਿੱਤੀ, ਇੱਕੋ ਥਾਂ ਥੋੜ੍ਹੀ ਖੜ੍ਹ ਗਈ। ਇਹ ਤੇ ਮਰਨ ਤੱਕ ਕਿਰਿਆ ਦੇ ਵਿੱਚ ਰਹੇਗਾ, ਕਿਰਿਆ ਦੇ ਵਿੱਚ ਰਹੇਗਾ, ਕਿਰਿਆ ਦੇ ਵਿੱਚ ਬਣੇ। ਹੁਣੇ ਭੋਜਨ ਖਾਧਾ, ਉਹ ਪ੍ਰੋਸੈਸ ਸ਼ੁਰੂ ਹੋ ਗਿਆ, ਖੂਨ ਖੁਰਾਕ ਬਣਨ ਲੱਗ ਪਿਆ, ਵੇਸਟ ਬਣਨ ਲੱਗ ਪਿਆ। ਜਿਵੇਂ ਜਿਵੇਂ ਉਹ ਵੇਸਟ ਬਣਦਾ ਜਾ ਰਿਹਾ, ਉਵੇਂ ਉਵੇਂ ਸਰੀਰ ਦੀ ਹੋਰ ਭੁੱਖ ਜਗਦੀ ਜਾ ਰਹੀ ਹੈ। ਜਿਵੇਂ ਜਿਵੇਂ ਅਸੀਂ ਭੋਜਨ ਦਾ ਪ੍ਰਬੰਧ ਕਰਾਂਗੇ, ਖਾਵਾਂਗੇ, ਉਹ ਵੇਸਟ, ਮਤਲਬ ਸਰੀਰ ਦੇ ਵਿੱਚ ਕਿਰਿਆ ਚੱਲ ਰਹੀ ਹੈ। ਜਿਹੜੀ ਉਹ ਕਿਰਿਆ ਚਲਾਉਣ ਵਾਲੀ ਇੱਕ ਤਾਕਤ ਹੈ, ਉਹਨੂੰ ਜੀਉ ਕਿਹਾ ਗਿਆ। ਮਹਾਰਾਜ ਕਹਿੰਦੇ ਸਰੀਰ ਵੀ ਉਹਦਾ ਬਣਾਇਆ ਹੋਇਆ, ਇਸ ਸਰੀਰ ਦੇ ਵਿੱਚ ਜੋ ਤਾਕਤ ਹੈ, ਦੇਖੋ ਨਾ ਇਹੋ ਜਿਹਾ ਕੀ ਆ ਵੀ ਬੰਦਾ ਦਸ ਵੱਜ ਕੇ ਪੰਦਰਾਂ ਮਿੰਟ ਤੇ ਜਿਉਂਦਾ ਏ, ਕਹਿੰਦੇ ਜੀ ਦਸ ਵੱਜ ਕੇ ਵੀਹ ਮਿੰਟ ਤੇ ਬੰਦਾ ਮਰ ਗਿਆ। ਹੁਣ ਉਹਦੇ ਸਰੀਰ ਦੀਆਂ ਕਿਰਿਆਵਾਂ, ਬਲੱਡ ਵੀ ਰੁਕ ਗਿਆ, ਧੜਕਣ ਵੀ ਰੁਕ ਗਈ, ਸਮਾਂ ਪਾ ਕੇ ਉਹਦੇ ਸਰੀਰ ਦੇ ਵਿੱਚ ਜੋ ਸੀ ਉਹ ਸਭ ਕੁਝ ਠੱਪ ਹੋ ਗਿਆ, ਬੰਦ ਹੋ ਗਿਆ। ਬਾਕੀ ਸਾਰਾ ਕੁਝ ਸਰੀਰ ਦਾ ਪਾਰਟ ਹੈ, ਪਰ ਇਹੋ ਜਿਹਾ ਕੀ ਹੈ ਵੀ ਜਿਹੜਾ ਮਤਲਬ ਉਹਦੇ ਵਿੱਚੋਂ ਇੱਕ ਕਰੰਟ ਨਿਕਲ ਗਿਆ, ਪੱਖਾ ਵੀ ਲੱਗਿਆ, ਬੱਲਬ ਵੀ ਲੱਗੇ, ਟਿਊਬ ਵੀ ਲੱਗੀ, ਏਸੀ ਵੀ ਲੱਗਿਆ, ਹੀਟਰ ਵੀ, ਸਭ ਕੁਝ ਹੈ। ਕਹਿੰਦੇ ਜੀ ਬਸ ਪਿੱਛੋਂ ਕਨੈਕਸ਼ਨ ਖਤਮ ਹੋ ਗਿਆ। ਅੱਖਾਂ ਵੀ ਲੱਗੀਆਂ, ਕੰਨ ਵੀ ਲੱਗੇ, ਜੀਭ ਵੀ, ਦੰਦ ਵੀ, ਸਭ ਕੁਝ ਸਰੀਰ 'ਚ ਹੈ। ਹੈ ਕਿ ਜਿਹੜਾ ਬੰਦਾ ਦਸ ਵੱਜ ਕੇ ਵੀਹ ਮਿੰਟ ਤੇ, ਕਹਿੰਦੇ ਇਹਦੇ ਚੋਂ ਕਰੰਟ, ਜੋਤ ਨਿਕਲ ਗਈ। ਗੁਰੂ ਜੀ ਕਹਿੰਦੇ ਜਿਹੜੀ ਉਹ ਤਾਕਤ ਹੈ, ਜਿਹਨੂੰ ਰੱਬ ਵੀ ਕਿਹਾ ਗਿਆ, ਜੋਤ ਵੀ ਕਿਹਾ ਗਿਆ, ਆਤਮਾ ਵੀ ਕਹੀ ਗਈ, ਗੁਰੂ ਜੀ ਕਹਿੰਦੇ ਉਹ ਸਭ ਕੁਝ ਜੀਉ ਪਿੰਡ ਸਭ ਤਿਸ ਦਾ ਦੇ ਖਾਜੈ, ਉਹ ਸਾਨੂੰ ਖੁਰਾਕ ਦੇ ਰਿਹਾ ਹੈ। ਖਾਜੇ ਦਾ ਅਰਥ ਹੈ ਖੁਰਾਕ ਦੇਣਾ। ਤੇ ਉਹ ਕਿੰਨੀ ਖੁਰਾਕ ਦੇ ਰਿਹਾ ਹੈ? ਗੁਰੂ ਸਾਹਿਬ ਕਹਿੰਦੇ ਜੇ ਕੋਈ ਕਹਿਣਾ ਚਾਹੇ ਨਾ ਵੀ ਆਪਾਂ ਕਿਸੇ ਬੰਦੇ ਦਾ ਤਾਂ ਕਹਿ ਸਕਦੇ ਹਾਂ, ਬੰਦਾ ਦੋ ਰੋਟੀਆਂ ਸਵੇਰੇ ਖਾਂਦਾ, ਚਾਰ ਸ਼ਾਮ ਨੂੰ ਖਾ ਲੈਂਦਾ, ਰਾਤ ਨੂੰ ਦੁੱਧ ਪੀ ਕੇ ਸੋ ਜਾਂਦਾ। ਕਿਸੇ ਬੰਦੇ ਦਾ ਆਪਾਂ ਇਹ ਬੰਦੇ ਨੇ ਇੱਕ ਮਹੀਨੇ ਦੇ ਵਿੱਚ ਗਿਆਰਾਂ ਹਜ਼ਾਰ ਦਾ ਭੋਜਨ ਖਾ ਲਿਆ, ਐਵੇਂ ਕਹਿ ਸਕਦੇ ਆਪਾਂ ਅੰਦਾਜ਼ਾ। ਪਰ ਇਹ ਤੇ ਅੰਦਾਜ਼ੇ ਤੋਂ ਵੀ ਬਾਹਰ ਹੈ, ਇਸ ਦੁਨੀਆ 'ਚ ਕੌਣ ਕੀ ਕੀ ਕਿੱਥੇ ਕਿੱਥੇ ਖਾ ਰਿਹਾ ਹੈ।
ਔਰ ਰੱਬ ਦੀ ਇਹ ਕੁਦਰਤ ਦੇ ਵਿੱਚ ਜਿਹੜਾ ਬੰਦਾ ਜਿਸ ਕਿੱਤੇ ਨਾਲ ਜਾਂ ਜਿੱਥੇ ਦਾ ਹੈ, ਉਹਦੇ ਆਹਾਰ ਦਾ ਪ੍ਰਬੰਧ ਵੀ ਉੱਥੇ ਕਰ ਦਿੱਤਾ ਗਿਆ ਹੈ। ਪੰਛੀਆਂ ਦਾ, ਉਹਨਾਂ ਕੋਲ ਖੰਭ ਨੇ, ਉਡਾਰੀ ਮਾਰ ਕੇ ਉਹ ਦਰਖਤਾਂ ਤੋਂ ਖੁਰਾਕ, ਬੀਜ, ਫਲ, ਫੁੱਲ ਉਹ ਖਾ ਲੈਂਦੇ ਨੇ। ਇਹ ਤੇ ਬੰਦਾ ਹੀ ਹੈ। ਮਹਾਰਾਜ ਨੇ ਦੇਖੋ ਕਿੱਡੀ ਕੀਮਤੀ, ਨਾਨਕ ਚਿੰਤਾ ਮਤ ਕਰੋ। ਬੇਨਤੀ ਉਹਦੇ ਸ਼ਬਦਾਂ ਦੇ ਵਿੱਚ ਨਾ ਇਹ ਨਹੀਂ ਕਿਹਾ ਕਿ ਵੀ ਨਾਨਕ ਤੂੰ ਚਿੰਤਾ ਨਾ ਕਰ, ਜੇ ਗੁਰੂ ਹੀ ਚਿੰਤਾ ਦੇ ਵਿੱਚ ਹੈ ਫਿਰ ਤੇ ਨਹੀਂ। ਉੱਥੇ ਨਾਨਕ ਦੇ ਕੱਕੇ ਨੂੰ ਕੁਝ ਵੀ ਨਹੀਂ ਹੈ, ਸੰਬੋਧਨ ਹੈ ਨਾਨਕ। ਜਿਵੇਂ ਨਾਨਕ ਦੁਖੀਆ ਸਭ ਸੰਸਾਰ, ਇਹ ਨਹੀਂ ਕਿ ਨਾਨਕ ਦੁਖੀਆ, ਜੇ ਨਾਨਕ ਨੂੰ ਹੀ ਦੁਖੀਆ ਬਣਾ ਦਿੱਤਾ ਗੱਲ ਤੇ ਫਿਰ ਗੁਰਮਤਿ ਦਾ ਸਿਧਾਂਤ ਹੀ ਖਤਮ ਕਰ ਦਿੱਤਾ। ਅਸੀਂ ਕਹਿ ਦਿੰਦੇ ਨੇ ਜੀ ਇੱਥੇ ਸਾਰੇ ਹੀ ਦੁਖੀ ਨੇ, ਨਾਨਕ ਦੁਖੀਆ ਸਭ, ਵੀ ਨਾਨਕ ਵੀ ਦੁਖੀ ਅਸੀਂ ਨਹੀਂ। ਨਾਨਕ, ਇਹ ਨਾਨਕ, ਉੱਥੇ ਗੁਰੂ ਜੀ ਨੇ ਕਿਹਾ ਦੁਖੀਆ ਸਭ ਸੰਸਾਰ, ਮੰਨੇ ਨਾਮ ਸੋਈ ਜਿਣ ਜਾਏ। ਤਾਂ ਕਰਕੇ ਨਾਨਕ, ਗੁਰੂ ਜੀ ਕਹਿੰਦੇ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਜਲ ਮੈਂ ਜੰਤ ਉਪਾਇਨ, ਜਿਹੜੇ ਜੀਵ ਪਾਣੀ ਦੇ ਵਿੱਚ ਪੈਦਾ ਕੀਤੇ ਨੇ ਤਿੰਨਾਂ ਪੀਰੋਜੀ ਦੇ, ਉਹਨਾਂ ਦਾ ਵੀ ਖੁਰਾਕ ਦਾ ਪ੍ਰਬੰਧ ਹੈ, ਉਹ ਵੀ ਪਾਣੀ ਦੇ ਵਿੱਚ ਖੁਰਾਕ ਉਹਨਾਂ ਨੂੰ ਮਿਲ ਰਹੀ ਹੈ। ਉੱਥੇ ਮਹਾਰਾਜ ਕਹਿੰਦੇ ਉੱਥੇ ਹੱਟ ਨਾ ਚੱਲੀ, ਉੱਥੇ ਕੋਈ ਹੱਟੀ ਥੋੜ੍ਹੀ ਹੈ ਵੀ ਮੱਛੀ ਕਿਸੇ ਦੁਕਾਨ ਤੇ ਗਈ ਤੇ ਉਹਨੇ ਆਪਣਾ ਜੋ ਵੀ ਖੁਰਾਕ ਖਾ ਲਈ। ਨਾ ਕੋਈ ਕਿਰਸ ਕਰੇ, ਨਾ ਮੱਛੀਆਂ ਉੱਥੇ ਦਿਹਾੜੀਆਂ ਲਾ ਰਹੀਆਂ, ਨਾ ਉੱਥੇ ਫੈਕਟਰੀ ਖੋਲ੍ਹੀ ਹੈ। ਖੁਰਾਕ ਮਿਲ ਰਹੀ ਹੈ ਉਹਨਾਂ ਨੂੰ, ਪਾਣੀ ਦੇ ਵਿੱਚ ਹੀ ਮਿਲ ਰਹੀ ਹੈ। ਅੱਛਾ, ਉਹ ਪਾਣੀ ਤੋਂ ਬਾਹਰ ਆ ਕੇ ਵੀ ਖੁਰਾਕ ਨਹੀਂ ਖਾ ਸਕਦੀ ਵੀ ਅਸੀਂ ਥੋੜ੍ਹਾ ਜਿਹਾ ਅੱਧੇ ਘੰਟੇ ਲਈ ਪਾਣੀ ਤੋਂ ਬਾਹਰ ਜਾਣ ਦੀ ਪਰਮਿਸ਼ਨ ਲੈ ਲਈ ਦਫ਼ਤਰ 'ਚ ਲਿਖਾ ਕੇ, ਖੁਰਾਕ ਖਾ ਕੇ। ਪਾਣੀ ਦੇ ਵਿੱਚ ਹੀ ਸੌਦਾ ਮੂਲ ਨਾ ਹੋਵੀ, ਨਾ ਕੋ ਲੈ ਨਾ ਦੇ। ਉੱਥੇ ਬਿਜ਼ਨਸ ਨਹੀਂ ਚੱਲਦਾ ਵੀ ਮੱਛੀਆਂ ਕੁਝ ਪੈਸੇ ਦੇ ਰਹੀਆਂ ਨੇ, ਖੁਰਾਕ ਲੈ ਰਹੀਆਂ, ਨਾ ਕੋ ਲੈ ਨਾ ਦੇ। ਤੇ ਅੱਗੇ ਮਹਾਰਾਜ ਕਹਿੰਦੇ ਨੇ ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ। ਹਰ ਇੱਕ ਦਾ ਉਹਨੇ ਰੁਜ਼ਗਾਰ ਦਾ ਪ੍ਰਬੰਧ ਕੀਤਾ ਹੈ। ਇੱਥੋਂ ਤੱਕ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ ਵੀ ਜਿਹੜੇ ਸੈਲ ਪੱਥਰ ਮੈਂ ਜੰਤੂ ਪਾਏ, ਬਹੁਤ ਕੀੜੇ ਪੱਥਰ ਨੂੰ ਕੱਟ ਕੇ ਤੋੜ ਕੇ ਪੱਥਰ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਉੱਥੇ ਖੁਰਾਕ ਮਿਲ ਰਹੀ ਹੈ। ਤੋ ਬੇਨਤੀ ਸੀ ਜੀ, ਗੁਰੂ ਸਾਹਿਬ ਕਹਿੰਦੇ ਕੌਣ ਕਿੱਥੇ ਕਿੰਨਾ ਖਾ ਰਿਹਾ ਹੈ ਦੇ ਖਾਜੈ। ਜੇ ਕੋਈ ਕਹੇ ਨਾ ਵੀ ਮੈਂ ਦੱਸ ਦਿਆਂਗਾ ਪ੍ਰੋਪਰ, ਗੁਰੂ ਸਾਹਿਬ ਕਹਿੰਦੇ ਨਹੀਂ, ਦੇ ਖਾਜੈ ਆਖ ਗਵਾਈਐ। ਇਹ ਕਹਿਣਾ ਤੇ ਫਿਰ ਫਜ਼ੂਲ ਹੀ ਹੈ। ਹੁਣ ਅਗਲੀ ਬੇਨਤੀ ਗੁਰੂ ਨਾਨਕ ਸਾਹਿਬ ਮਹਾਰਾਜ ਬੜੇ ਧਿਆਨਯੋਗ ਸ਼ਬਦ ਨੇ। ਹਰ ਇੱਕ ਬੰਦਾ ਚਾਹੁੰਦਾ ਵੀ ਮੇਰਾ ਚੰਗਾ ਹੋਵੇ। ਆਪਾਂ ਕਹਿੰਦੇ ਨੇ ਜੀ ਅਸੀਂ ਸਭ ਦਾ ਚੰਗਾ ਕੀਤਾ, ਸਾਡੇ ਨਾਲ ਕੋਈ ਚੰਗਾ ਨਹੀਂ। ਹਰ ਇੱਕ ਬੰਦਾ ਇਹ ਕਹਿੰਦਾ, ਫਿਰ ਬੁਰਾ ਕੌਣ ਕਰ ਗਿਆ?
ਇਹਦਾ ਮਤਲਬ ਅਸੀਂ ਕਿਸੇ ਆਸਰੇ ਨਹੀਂ ਰਹਿਣਾ। ਮੁੱਕ ਦੀ ਗੱਲ ਇਹ ਬਣੇਗੀ। ਗੁਰੂ ਸਾਹਿਬ ਕਹਿੰਦੇ ਜੇ ਲੋੜੈ, ਲੋੜੇ ਦਾ ਮਤਲਬ ਹੁੰਦਾ ਜੇ ਤੂੰ ਚਾਹੁੰਦਾ ਹੈ, if you want, ਜੇ ਤੁਸੀਂ ਚਾਹੁੰਦੇ ਹੋ, ਜੇ ਲੋੜੈ ਚੰਗਾ ਆਪਣਾ, ਤੂੰ ਆਪਣਾ ਭਲਾ ਚਾਹੁੰਦਾ ਭਾਈ। ਸਤਿਗੁਰੂ ਕਹਿੰਦੇ ਕਰ ਪੁੰਨੋ। ਪੁੰਨੋ ਦਾ ਮਤਲਬ ਹੈ ਨੇਕ ਕੰਮ, ਚੰਗੇ ਕੰਮ ਕਰ, ਚੰਗੀ ਸੋਚ ਰੱਖ। ਉਹ ਤੇਰੀ ਸਰੀਰ ਦੀ ਤੰਦਰੁਸਤੀ, ਉਹ ਤੋਂ ਵੀ ਜ਼ਿਆਦਾ ਮਨ ਦੀ ਤੰਦਰੁਸਤੀ। ਮਨ ਦੀ ਤੰਦਰੁਸਤੀ, ਮਨ ਵੀ ਢਿੱਲਾ ਮੱਠਾ ਬਿਮਾਰ ਰੋਗ ਤੰਦਰੁਸਤ ਹੁੰਦਾ ਹੈ। ਮਨ ਵੀ ਇਹਨਾਂ ਚੀਜ਼ਾਂ ਦੇ ਵਿੱਚ ਆਉਂਦਾ ਹੈ। ਮਹਾਰਾਜ ਕਹਿੰਦੇ ਜੇ ਤੂੰ ਆਪਣਾ ਭਲਾ ਚਾਹੁੰਦਾ ਹੈ, ਜੇ ਲੋੜੈ ਚੰਗਾ ਆਪਣਾ ਕਰ ਪੁੰਨੋ, ਪੁੰਨ ਦੇ ਕੰਮ ਕਰ, ਨੇਕ ਕੰਮ ਕਰ। ਤੇ ਸਭ ਤੋਂ ਵੱਡੀ ਗੱਲ, ਨੇਕ ਕੰਮ ਕਰਕੇ ਇਹ ਨਾ ਹੋਵੇ ਤੂੰ ਹੰਕਾਰ ਦਾ ਭਾਰ ਚੁੱਕਦਾ ਫਿਰੇ। ਅਸੀਂ ਲੋਕ ਗੁਰਦੁਆਰਿਆਂ ਦੇ ਵਿੱਚ ਪੱਥਰਾਂ ਦੇ ਨਾਮ, ਗੁਰਦੁਆਰਿਆਂ ਦੇ ਵਿੱਚ ਥਾਲੀਆਂ ਦੇ ਨਾਮ, ਪੱਖਿਆਂ ਦੇ ਨਾਮ, ਪਤਾ ਨਹੀਂ ਕਿੱਥੇ ਕਿੱਥੇ ਨਾਮ, ਕਿੱਥੇ ਕਿੱਥੇ ਨਾਮ, ਕਿੱਥੇ ਕਿੱਥੇ ਨਾਮ। ਗੁਰੂ ਜੀ ਕਹਿੰਦੇ ਜੇ ਲੋੜੈ ਚੰਗਾ ਆਪਣਾ ਕਰ ਪੁੰਨੋ, ਨੀਚ ਸਦਾਈਐ। ਚੰਗੇ ਕੰਮ ਕਰ, ਪਰ ਨਾਲ ਹੀ ਕਹਿ ਦਿੱਤਾ ਨੀਵਾਂ ਬਣ ਕੇ ਰਹੀਂ। ਕਈ ਚੰਗੇ ਕੰਮ ਕਰਦੇ ਨੇ, ਕਰਨੇ ਵੀ ਚਾਹੀਦੇ ਨੇ, ਪਰ ਉਹ ਬੋਲ ਬਾਲਾ ਹੀ ਐਡਾ ਕਰ ਦਿੰਦੇ ਨੇ। ਗੁਰੂ ਸਾਹਿਬ ਕਹਿੰਦੇ ਤੀਰਥ ਬਰਤਰ ਦਾਨ ਕਰ, ਮਨ ਮੈਂ ਧਰੇ ਗੁਮਾਨ। ਮੈਂ ਕੀਤਾ, ਮੈਂ ਕੀਤਾ, ਮੈਂ ਕੀਤਾ, ਮੈਂ ਕੀਤਾ, ਉਹ ਗੁਣੀ ਗਾਈ ਜਾਂਦੇ, ਗੁਣੀ ਗਾਈ ਜਾਂਦੇ। ਕਿਸੇ ਬੰਦੇ ਨੇ ਕੋਈ ਸੇਵਾ ਕੀਤੀ, ਚਾਰ ਬੰਦੇ ਉੱਧਰ ਖੜੇ ਗੱਲ ਕਰ ਰਹੇ ਸੀ, ਉਹ ਜਾ ਕੇ ਖੜ ਗਿਆ, ਕਿਸੇ ਨੇ ਜ਼ਿਕਰ ਹੀ ਨਹੀਂ ਕੀਤਾ, ਉਹ ਆਪਣੀ ਕੋਈ ਡੂੰਘੀ ਵਿਚਾਰ 'ਚ ਲੱਗੇ ਹੋਏ ਸੀ। ਬੜਾ ਉਦਾਸ ਹੋਇਆ, ਕਹਿੰਦਾ ਮੈਂ ਇੰਨੀ ਸੇਵਾ ਕੀਤੀ, ਚਾਰ ਬੰਦੇ ਹੋਰ ਗੱਲ ਕਰੀ ਜਾ ਰਹੇ ਨੇ। ਤੇ ਉਹਦੇ ਭਾਵੇਂ ਜੇ ਮੈਂ ਇਹ ਸੇਵਾ ਕੀਤੀ ਹੈ ਨਾ, ਉਹਦੇ ਚਰਚੇ ਹੋ ਜਾਣ, ਵਾਹ ਵੀ ਫਲਾਣੇ ਸਿਉਣੇ ਤੇ ਬੱਲੇ ਵੀ ਬੱਲੇ, ਆਪਣਾ ਸੁਭਾਅ ਹੈ। ਗੁਰੂ ਜੀ ਕਹਿੰਦੇ ਇੱਛਾ ਹੀ ਨਾ ਰੱਖ, ਇੱਥੋਂ ਤੂੰ ਚੰਗੇ ਕੰਮ ਕਰਕੇ ਇਹੋ ਜਿਹੀਆਂ ਇੱਛਾਵਾਂ ਰੱਖ ਕੇ ਫਿਰ ਦੁਖੀ ਹੋ ਰਿਹਾ ਹੈ। ਕੀ ਤੂੰ ਚੰਗਾ ਕੰਮ ਦੁਖੀ ਹੋਣ ਲਈ ਕੀਤਾ ਸੀ? ਕਿੱਡੀ ਸੌਖੀਆਂ ਵਿਚਾਰਾਂ ਗੁਰੂ ਸਾਹਿਬ ਕਹਿ ਰਹੇ ਨੇ। ਅੱਗੇ ਜਾ ਕੇ ਆਪਾਂ ਪੜ੍ਹਾਂਗੇ, ਮੇਰੇ ਖਿਆਲ ਦੇ ਵਿੱਚ ਨਾਲ ਹੀ ਆਪਾਂ ਜਿਹੜਾ ਅਗਲਾ ਸ਼ਲੋਕ ਸਾਂਝਾ ਕਰਾਂਗੇ ਉਹਦੇ ਵਿੱਚ ਹੀ ਆ ਜਾਣਾ, ਸਤੀਆਂ ਮਨ ਸੰਤੋਖ ਉਪਜੈ।
ਦੇਣੇ ਕੇ ਵਿਚਾਰ, ਤੇ ਕੁਝ ਦਿੱਤਾ ਜਾਵੇ, ਚੰਗੀ ਗੱਲ ਹੈ। ਪਰ ਦੇਣ ਦੇ ਪਿੱਛੇ, ਕੁਝ ਕਰਨ ਦੇ ਪਿੱਛੇ ਸਾਡੇ ਦੋ ਸੋਚਾਂ ਕੰਮ ਕਰਦੀਆਂ ਨੇ। ਸਤੀਆਂ ਮਨ ਸੰਤੋਖ ਉਪਜੇ ਦੇਣੇ ਕੇ ਵਿਚਾਰ। ਦੋ ਸੋਚਾਂ ਕਿਹੜੇ ਨੇ? ਦੇ ਦੇ ਮੰਗੈ ਸਹਿਸਾ ਗੁਣਾ। ਅਸੀਂ ਦਾਨ ਤਾਂ ਦੇ ਰਹੇ ਹਾਂ, ਉਹ ਕਈ ਗੁਣਾ ਹੋ ਕੇ ਵੱਧ ਮਿਲੇ। ਸੇਵਾ ਦਾ ਸੰਕਲਪ ਛੋਟਾ ਜਿਹਾ, ਮੰਗ ਏਡੀ ਵੱਡੀ। ਭਾਂਡੇ ਮੈਂ ਤਾਂ ਧੋ ਰਿਹਾ, ਝਾੜੂ ਮੈਂ ਤਾਂ ਲਾ ਰਿਹਾ, ਪਾਠ ਮੈਂ ਤਾਂ ਕਰ ਰਿਹਾ, ਸੇਵਾ ਥੋੜ੍ਹੀ, ਵੀਜ਼ਾ ਲੱਗ ਜਾਏ, ਲੱਖਾਂਪਤੀ ਹੋ ਜਾ। ਸੇਵਾ ਥੋੜ੍ਹੀ, ਡਿਮਾਂਡਸ ਬਹੁਤ ਜ਼ਿਆਦਾ, ਮੰਗਣ ਬਹੁਤਾ। ਮਹਾਰਾਜ ਕਹਿੰਦੇ ਜਿਹੜੇ ਵੀ ਲੋਕ ਇਹੋ ਜਿਹੇ ਨੇ, ਚੰਗੀ ਗੱਲ ਹੈ ਸੇਵਾ ਕਰਨੀ, ਪਰ ਤੂੰ ਆਪਣੀਆਂ ਮੰਗਾਂ ਤਾਂ ਦੇਖ, ਤੂੰ ਪਹਿਲਾਂ ਹੀ ਦੇ ਕੇ ਬੈਠਾ ਹੈ। ਦੇ ਦੇ ਮੰਗੈ ਸਹਿਸਾ ਗੁਣਾ। ਬੇਨਤੀ ਸੀ ਜੀ, ਸਤੀਆਂ ਮਨ ਸੰਤੋਖ ਉਪਜੇ ਦੇਣੇ ਕੇ ਵਿਚਾਰ। ਮਹਾਰਾਜ ਕਹਿੰਦੇ ਦੋ ਗੱਲਾਂ ਕੰਮ ਕਰਦੀਆਂ। ਪਹਿਲੀ ਵੀ ਮੈਂ ਦਿੱਤਾ, ਇਹ ਤੋਂ ਵੱਧ ਮੈਨੂੰ ਮਿਲੇ। ਦੇ ਦੇ ਮੰਗੈ ਸਹਿਸਾ ਗੁਣਾ, ਤੇ ਦੂਜੀ ਗੱਲ ਸ਼ੋਭ ਕਰੇ ਸੰਸਾਰ। ਜੋ ਮੈਂ ਕੀਤਾ ਲੋਕ ਵਾਹ ਵਾਹ ਕਰਨ, ਵਾਹ ਵਾਹ ਕਰਨ। ਇਹ ਰੋਗ ਹੈ, ਇਹ ਇਹ ਸੇਵਾ ਨਹੀਂ, ਇਹ ਰੋਗ ਆ, ਬਿਮਾਰੀ ਹੈ ਜੋ ਸਾਨੂੰ ਪਤਾ ਨਹੀਂ। ਗੁਰੂ ਜੀ ਕਹਿੰਦੇ ਜੇ ਲੋੜ ਹੈ ਚੰਗਾ ਆਪਣਾ ਘਰ ਪੁੰਨੋ, ਨੀਚ ਸਦਾਈਐ, ਨੀਵਾਂ ਬਣ ਕੇ ਰਹਿ। ਤੋ ਅਖੀਰ ਗੁਰੂ ਸਾਹਿਬ ਕਹਿੰਦੇ ਜੇ ਜਰਵਾਣਾ ਪਰਹਰੈ ਜ਼ਰਵੇਸ ਕਰਿੰਦੀ ਆਈਐ। ਜਿਹੜਾ ਸਾਡਾ ਅੰਦਰ ਜਰਵਾਣਾ, ਮਤਲਬ ਜਿਹੜਾ ਜ਼ੋਰ ਹੈ, ਉਹ ਸਮੇਂ ਮੁਤਾਬਕ ਢਲ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਸਾਡਾ ਜ਼ੋਰ ਨਾ ਜਿਹੜਾ ਅੰਦਰੋਂ ਜ਼ੋਰ ਹੈ, ਬੇਸ਼ੱਕ ਉਹਨੂੰ ਬਾਹਰੀ ਤੌਰ ਦੇ ਉੱਤੇ ਆਪਾਂ ਰੰਗ ਲਾ ਕੇ ਇਸ ਤਰੀਕੇ ਸ਼ੋਅ ਕਰਕੇ ਵੀ ਮੈਂ ਇੰਨੀ ਏਜ ਦਾ ਨਹੀਂ ਹੈ, ਹੈ ਚੰਗੀ ਗੱਲ ਐਕਸਰਸਾਈਜ਼ ਕਰਨੀ, ਯੋਗਾ ਕਰਨੀ, ਸਰੀਰ ਦਾ ਧਿਆਨ ਰੱਖਣਾ ਤੇ ਬੜੀ ਵਧੀਆ ਗੱਲ ਹੈ। ਕੁਦਰਤੀ ਸਾਡੇ ਸੁਭਾਅ 'ਚ ਹੈ, ਜਦੋਂ ਅਸੀਂ ਚਾਲੀ ਪੰਤਾਲੀ ਟੱਪਦੇ ਹਾਂ, ਜਾਣ ਕੇ ਬੁੱਢੇ ਬਣ ਜਾਂਦੇ ਹਾਂ ਕਈ ਵਾਰ। ਕਈ ਵਾਰ ਜਿਹੜਾ ਸੱਤਰ ਕੁ ਸਾਲ ਦਾ ਹੁੰਦਾ ਉਹ ਐਡਾ ਤੇਜ਼ ਹੁੰਦਾ, ਐਡਾ ਤੇਜ਼, ਉਹ ਜਾਣ ਕੇ ਬੁੱਢਾ ਬਣਿਆ ਰਹਿੰਦਾ। ਬੇਨਤੀ ਨੂੰ ਬੜੇ ਧਿਆਨ ਨਾਲ ਸੁਣਿਓ। ਐਕਟਿਵ ਰਹਿਣਾ ਸੋਚ ਕਰਕੇ, ਸਰੀਰ ਕਰਕੇ ਬੜੀ ਚੰਗੀ ਗੱਲ ਹੈ, ਬੜੀ ਚੰਗੀ ਗੱਲ ਹੈ। ਪਰ ਗੁਰੂ ਸਾਹਿਬ ਕਹਿੰਦੇ ਕੋਈ ਬੰਦਾ ਜੇ ਆਪਣੇ ਅੰਦਰ ਦੇ ਬੁਢਾਪੇ ਨੂੰ ਬਾਹਰੀ ਤੌਰ ਦੇ ਉੱਤੇ ਵਿਸ਼ੇ ਵਿਕਾਰ ਜਾਂ ਸ਼ੈਤਾਨੀ ਦੇ ਲਈ ਕਹੇ, ਗੁਰੂ ਜੀ ਕਹਿੰਦੇ ਨਹੀਂ, ਬੁਢਾਪਾ ਨੇ ਜ਼ਰਵੇਸ ਕਰਿੰਦੀ ਹੈ। ਜਿਹੜਾ ਬੁਢਾਪਾ ਹੈ ਨਾ ਜੀ, ਉਹ ਬੇਸ਼ੱਕ ਆਪਾਂ ਵਾਲਾਂ ਦੇ ਰੂਪ ਚ ਨਾ ਆਣ ਦਈਏ, ਬੇਸ਼ੱਕ ਆਪਾਂ ਬਾਹਰੀ ਤੌਰ ਤੇ ਆਪਾਂ ਦਿਖਾਈਏ ਵੀ ਨਹੀਂ।
ਪਰ ਬੁਢਾਪੇ ਨੇ ਕੋਈ ਨਾ ਕੋਈ ਵੇਸ਼ ਬਣਾ ਕੇ ਆਈ ਜਾਣਾ। ਉਹ ਨਿਗਾਹ ਦੇ ਰੂਪ 'ਚ, ਕੰਨਾਂ ਦੇ ਰੂਪ 'ਚ, ਵਾਲਾਂ ਦੇ ਰੂਪ 'ਚ, ਸਰੀਰ ਦੇ ਇੰਨੇ ਪਾਰਟ ਨੇ, ਜਿਹਦੀ ਜਿੰਨੀ ਉਮਰ ਹੈ ਨਾ। ਦੇਖੋ ਆਪਾਂ ਕਿੰਨਾ ਕੁਝ ਖੋਜ ਕਰਿਆ, ਪੜ੍ਹਦੇ ਹਾਂ ਆਪਾਂ, ਵੱਡੇ ਵੱਡੇ ਜਿਹੜੇ ਐਕਟਰ ਹੋਏ, ਗਾਇਕ ਹੋਏ, ਉਹਨਾਂ ਨੇ ਕਿੰਨੇ ਆਪਣੇ ਆਪਰੇਸ਼ਨ ਕਰਾਏ, ਕਿੰਨੇ ਟਰੀਟਮੈਂਟ ਕਰਾਏ, ਸਭ ਤੋਂ ਵੱਧ ਜੀ ਲਈਏ, ਅਸੀਂ ਬੁੱਢੇ ਹੀ ਨਾ ਦਿਖੀਏ। ਇਹ ਤੇ ਹੁਣ ਕੁਦਰਤੀ ਹੈ ਨਾ, ਇਹ ਤੇ ਨਿਯਮ ਹੈ ਨਾ, ਉਹ ਹੋ ਸਕਿਆ ਨਹੀਂ। ਕੋਈ ਪੰਤਾਲੀ ਸਾਲ, ਕੋਈ ਪੰਜਾਹ ਸਾਲ, ਇੰਨੇ ਜ਼ੋਰ, ਇਹਨਾਂ ਲੱਖਾਂ ਕਰੋੜਾਂ ਰੁਪਏ ਜਿਨ੍ਹਾਂ ਨੇ ਸਰੀਰ ਤੇ ਲਾਇਆ ਵੀ ਅਸੀਂ ਬੁੱਢੇ ਹੀ ਨਾ ਹੋਈਏ, ਇਹ ਨਹੀਂ ਹੋ ਸਕਦਾ ਨਾ। ਇਹ ਤੇ ਇੱਕ ਨਿਯਮ ਹੈ। ਗੁਰੂ ਸਾਹਿਬ ਕਹਿੰਦੇ ਜੇ ਜਰਵਾਣਾ ਪਰਹਰੈ ਜ਼ਰ ਵੇਸ਼ ਕਰੇਂਦੀ ਆਈ ਹੈ, ਬੁਢਾਪੇ ਨੇ ਵੇਸ਼ ਬਣਾ ਕੇ ਆਏ ਜਾਣਾ ਹੈ। ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲੈ, ਕਿਉਂਕਿ ਦੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਹੁਣ ਇਹ ਤੇ ਅਖੀਰ ਨਿਬੜਨਾ ਹੀ ਹੈ। ਤਾਂ ਕਰਕੇ ਗੁਰੂ ਜੀ ਕਹਿੰਦੇ ਕੋ ਰਹੈ ਨਾ ਭਰੀਐ ਪਾਈਐ। ਤਾਂ ਕਰਕੇ ਸਵਾਸਾਂ ਦਾ ਜਿਹੜਾ ਜ਼ਿੰਦਗੀ ਸਾਡੀ ਚੱਲਦੀ ਹੈ ਸਵਾਸਾਂ ਦੇ ਨਾਲ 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 ਨਾਲ, ਇਹਨੂੰ ਅਸੀਂ ਭੋਗ ਰਹੇ ਹਾਂ, ਅਖੀਰ ਖਤਮ ਹੋ ਜਾਣਾ। ਇਸ ਅਸਲੀਅਤ ਨੂੰ ਯਾਦ ਰੱਖ ਕੇ ਅਸੀਂ ਆਪਣਾ ਜੀਵਨ ਬਤੀਤ ਕਰੀਏ। ਇਹ ਨਹੀਂ ਕਿ ਉਦਾਸ ਹੋ ਜਾਈਏ। ਜ਼ਿੰਦਗੀ ਦੇ ਸਮੇਂ ਦੀ।